ਸਾਰੀ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਹੁਤ ਦੁਖਦਾਈ ਘਟਨਾ ਜਿਹੜੀ ਕੱਲ ਵਾਪਰੀ ਹੈ। ਥੋੜੀ ਈਕੋ ਘਟਾਓ ਬੇਟਾ, ਆਵਾਜ਼ ਗੂੰਜ ਰਹੀ ਹੈ। ਬਹੁਤ ਹੀ ਨਿੰਦਣਯੋਗ ਹੈ ਕਿ ਜਿਸ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਪੂਜਦੇ ਹਾਂ, ਜਿਹਨੂੰ ਆਪਾਂ ਸ਼ਬਦ ਗੁਰੂ ਮੰਨਦੇ, ਜਿਹਦੇ ਸਾਰੀਆਂ ਧਰਮਾਂ ਦੀ ਬਾਣੀ ਦਰਜ ਹੈ, ਉਸ ਦਾ ਅਪਮਾਨ ਕਰਨਾ, ਉਸ ਦਾ ਕੋਈ ਬੇਅਦਬੀ ਕਰਨੀ, ਇਹ ਤਾਂ ਕੋਈ ਜ਼ਾਲਮ ਬੰਦਾ ਹੀ ਕਰ ਸਕਦਾ ਵਾ। ਕਿਉਂਕਿ ਆਪਾਂ ਸਾਰੇ ਇਸ ਨੂੰ ਪੂਜਦੇ ਹਾਂ, ਮੱਥਾ ਟੇਕਦੇ ਹਾਂ, ਇਹਦੇ ਤੋਂ ਆਪਾਂ ਸੇਧ ਲੈਂਦੇ ਜ਼ਿੰਦਗੀ ਦੀ। ਸੋ ਜੋ ਕੁਝ ਕੱਲ ਇੱਥੇ ਵਾਪਰਿਆ, ਉਹ ਬਹੁਤ ਮੰਦਭਾਗਾ, ਬਹੁਤ ਦੁਖਦਾਈ, ਤੇ ਮੈਂ ਸਮਝਦਾ ਕਿ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨੇ ਸਮੇਂ ਸਿਰ ਆਣ ਕੇ ਸਿਚੁਏਸ਼ਨ ਸੰਭਾਲੀ, ਉਸ ਵਿਅਕਤੀ ਨੂੰ ਫੜਿਆ, ਇਹਨਾਂ ਦੇ ਨਾਲ ਸਾਥ ਦਿੱਤਾ ਸੰਗਤ ਨੇ, ਔਰ ਸ਼ਾਮ ਤੱਕ ਫਿਰ ਉਹਦੀ ਅਲਟੀਮੇਟਲੀ ਪੁਲਿਸ ਨੇ ਆਣ ਕੇ ਜੋ ਕਾਰਵਾਈ ਕੀਤੀ ਹੈ, ਉਹ ਠੀਕ ਹੈ। ਪਰੰਤੂ ਇਹ ਬੰਦੇ ਕੌਣ ਨੇ, ਇਹਨਾਂ ਬਾਰੇ ਮੈਂ ਤੁਹਾਨੂੰ ਖਾਸ ਤੌਰ ਤੇ ਪਿੰਡ ਵਾਲਿਆਂ ਨੂੰ, ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ, ਬੀਬੀਆਂ, ਇਹ ਜਿਹੜਾ ਪਰਿਵਾਰ ਹੈ, ਇਹ ਇੱਕ ਬਹੁਤ, ਕੀ ਕਹਿੰਦੇ ਆ ਕਿ ਅੰਗਰੇਜ਼ੀ ਚ ਕਹਿੰਦੇ ਹਾਰਡਨਡ ਕ੍ਰਿਮੀਨਲ, ਬਹੁਤ ਮੰਝੇ ਹੋਏ ਜਿਹਨੂੰ ਕਹਿੰਦੇ ਆ ਅਪਰਾਧੀ ਆ, ਬੜੇ ਕੱਟੜਵਾਦੀ ਨੇ। ਇਹਨਾਂ ਦਾ ਪਿੰਡ ਡੋਗਰਾਂਵਾਲ ਹੈ। ਇਹਦਾ ਜਿਹੜਾ ਇਹ ਮੁੰਡਾ, ਸ਼ਾਇਦ ਇਹਦਾ ਨਾਂ ਹਰਦੇਵ ਏਲੀਅਸ ਦੇਬੀ ਸੀ, ਦੇਬਾ। ਇਹਦਾ ਜਿਹੜਾ ਪਿਓ ਆ ਕਸ਼ਮੀਰ ਸਿੰਘ, ਉਹ ਹਲੇ ਵੀ ਜੇਲ੍ਹ ਵਿੱਚ ਹੈ। ਉਹਦੇ ਤੇ 2 ਦਰਜਨ ਦੇ ਕਰੀਬ NDPS ਦੇ ਤੇ ਜਾਅਲੀ ਸ਼ਰਾਬ ਵੇਚਣ ਦੇ ਕਈ ਪਰਚੇ ਦਰਜ ਨੇ। ਕੁਝ ਪਰਚਿਆਂ ਵਿੱਚ ਉਹ ਸਜ਼ਾ ਕੱਟ ਚੁੱਕਾ ਵਾ ਤੇ ਪਿੱਛੇ ਕਪੂਰਥਲਾ CIA staff ਨੇ ਕੋਈ ਸਾਲ ਕੁ ਪਹਿਲਾਂ 6 ਕਿਲੋ ਹੈਰੋਇਨ ਫੜੀ ਸੀਗੀ, ਉਹਦੇ ਦੁਬਾਰਾ ਉਹਨੂੰ ਅਰੈਸਟ ਕਰਕੇ ਤੇ ਕਪੂਰਥਲੇ ਦੀ ਜੇਲ੍ਹ ਵਿੱਚ ਉਹ ਨਜ਼ਰਬੰਦ ਆ। ਉਹ ਇਹਦਾ ਜਿਹੜਾ ਮੁੰਡਾ ਬੇਅਦਬੀ ਕਰਕੇ ਗਿਆ, ਇਹਦਾ ਜਿਹੜਾ ਦੂਸਰਾ ਭਰਾ ਹੈਗਾ ਇੱਕ ਸੇਬੀ ਸੇਬੀ, ਉਹ ਕਰਤਾਰਪੁਰ ਜਿਹੜਾ ਕਾਂਡ ਹੋਇਆ ਸੀਗਾ, ਤੁਹਾਨੂੰ ਸ਼ਾਇਦ ਥੋੜਾ ਦੱਸ ਰਹੇ ਸੀਗੇ ਆਪਣੇ ਪ੍ਰਧਾਨ ਜੀ ਕਿ ਇਹ ਜਿਹੜਾ ਕਾਂਡ ਹੋਇਆ ਸੀਗਾ ਸ਼ਾਇਦ 2022 ਦੇ ਵਿੱਚ, ਇਹਦੇ ਚ 2 ਕਿਲੋ ਹੈਰੋਇਨ ਮਿਲੀ ਸੀਗੀ ਔਰ ਸ਼ਾਇਦ 1 ਕਰੋੜ 80 ਲੱਖ ਰੁਪਇਆ ਰਿਕਵਰੀ ਕੈਸ਼ ਦੀ ਹੋਈ ਸੀ, ਜਿਹੜਾ ਕਹਿੰਦੇ ਕਿ ਪੈਸਾ ਹੈਗਾ। ਉਹ ਮੁੰਡਾ ਜਿਹੜਾ ਭਗੌੜਾ ਵਾ, ਉਹਦੇ ਚ ਹੋਰ ਵੀ 6-7 ਪਰਚੇ ਉਹਦੇ ਤੇ, ਇਹਦੇ ਇਸ ਜਿਹੜੇ ਬੇਅਦਬੀ ਕੀਤੀ ਇਹਦੇ ਭਰਾ ਦੇ ਉੱਤੇ ਹੋਰ ਵੀ ਨੇ। ਉਹ ਮੁਕੰਮਲ ਤੌਰ ਤੇ ਭਗੌੜਾ ਹੀ ਨਹੀਂਗਾ। ਉਹ ਮੈਨੂੰ ਪਿੰਡ ਵਾਲਿਆਂ ਨੇ, ਸਾਰਿਆਂ ਨੇ, ਇਲਾਕੇ ਵਾਲਿਆਂ ਨੇ ਕਿਹਾ ਕਿ ਉਹ ਇੱਕ ਕਿਸਮ ਦਾ ਇੰਟਰਨੈਸ਼ਨਲ ਡਰੱਗ ਮਾਫੀਆ ਬਣਿਆ ਹੋਇਆ ਇਸ ਵੇਲੇ। ਉਹਦਾ ਨੈਟਵਰਕ ਬਹੁਤ ਦੂਰ ਤੱਕ ਫੈਲਿਆ ਹੋਇਆ ਵਾ। ਇੱਕ ਉਹਦਾ ਹੋਰ ਤੀਸਰਾ ਭਰਾ ਜਿਹੜਾ ਗੱਬਰ ਕਹਿੰਦੇ ਨੇ ਉਹਨੂੰ, ਨਾਮ ਵੀ ਦੇਖ ਲਓ ਕਿੱਦਾਂ ਦੇ ਰੱਖੇ ਹੋਏ ਨੇ, ਉਹ ਵੀ ਕਪੂਰਥਲੇ ਦੀ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ, ਪੰਜ ਚਾਰ ਪਰਚੇ NDPS ਦੇ। ਔਰਤਾਂ ਦੇ ਵੀ ਪਰਚੇ ਨੇ ਸਾਰੀਆਂ ਤੇ। ਔਰ ਜਿਹੜਾ ਕਸ਼ਮੀਰ ਮੈਂ ਗੱਲ ਕਰ ਰਿਹਾ, ਇਹਦੇ ਦੋ ਭਰਾ ਨੇ, ਇੱਕ ਦਾ ਨਾਮ ਸ਼ਾਇਦ ਗੁਰਦੀਪ ਸਿੰਘ ਹੈ ਤੇ ਦੂਜੇ ਦਾ ਨਾਮ ਦੀਦਾਰ ਸਿੰਘ ਹੈ, ਦਾਰੀ।
ਉਹ ਵੀ ਸਾਰੇ ਜਿਹੜੇ ਨੇ ਉਹ ਪਰਚਿਆਂ ਦੇ ਵਿੱਚ NDPS 'ਚ ਸਜ਼ਾ ਕੱਟ ਕੇ ਕੋਈ ਆ ਗਿਆ, ਪਰੋਲ ਤੇ ਆ ਗਿਆ, ਕੋਈ ਛੁੱਟੀ ਤੇ ਆ ਗਿਆ। ਉਹਨਾਂ ਦੀਆਂ ਅਗਾਂਹ ਔਰਤਾਂ ਤੇ ਉਹਨਾਂ ਦੇ ਅਗਾਂਹ ਮੁੰਡੇ, ਦੋਨਾਂ ਭਰਾਵਾਂ ਦੇ ਵੀ ਇਸੇ ਕੰਮ 'ਚ ਹੀ ਨੇ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਜਿਹੜੀ ਬੇਅਦਬੀ ਆ, ਇਹ ਕੋਈ ਆਈਸੋਲੇਟਿਡ ਇਨਸੀਡੈਂਟ, ਜਿੱਦਾਂ ਕਹਿੰਦੇ ਨਾ ਕਿ ਅਲੱਗ ਥਲੱਗ ਕੋਈ ਮਸਲਾ ਨਹੀਂਗਾ, ਇਹਦੇ ਪਿੱਛੇ ਕੋਈ ਡੈਫੀਨਿਟਲੀ ਕੋਈ ਡੂੰਘੀ ਗੱਲ ਹੈ, ਕਿਉਂਕਿ ਇਹ ਬੰਦੇ ਜਿਹੜੇ ਨੇ ਬਹੁਤ ਇੱਕ ਕਿਸਮ ਦੇ ਮੈਂ ਕਹਿ ਸਕਦਾ ਕਿ ਘਟੀਆ ਸੋਚ ਰੱਖਣ ਵਾਲੇ, ਸਮਾਜ ਦੇ ਐਂਟੀ ਸੋਸ਼ਲ ਐਲੀਮੈਂਟ ਆ। ਔਰ ਇੱਥੇ ਇਹ ਵੀ ਵਰਣਨਯੋਗ ਹੈ ਕਿ ਜਦੋਂ ਮੇਰੇ ਤੇ ਇਹਨਾਂ ਨੇ ਝੂਠਾ ਮੁਕੱਦਮਾ ਦਰਜ ਕੀਤਾ, ਪਿਛਲੇ 28 ਸਤੰਬਰ 2023 ਨੂੰ ਮੈਨੂੰ ਅਰੈਸਟ ਕੀਤਾ, ਉਹਦੇ ਵਿੱਚ ਇਸ ਜਿਹੜਾ ਮੁੰਡਾ ਇੱਥੇ ਫੜਿਆ ਗਿਆ ਬੇਅਦਬੀ ਵਾਲਾ, ਇਹਦਾ ਪਿਓ ਜਿਹੜਾ ਹੈ, ਉਹਨੂੰ ਇੱਕ ਵਾਅਦੇ ਮਾਫ ਗਵਾਹ ਬਣਾਇਆ ਗਿਆ ਮੇਰੇ ਖਿਲਾਫ ਖੜਾ ਕਰਕੇ, ਝੂਠ ਬੁਲਵਾ ਕੇ ਕਿ ਮੈਨੂੰ ਸੁਖਪਾਲ ਸਿੰਘ ਖਹਿਰਾ ਨੇ 2015 ਚ, 9 ਸਾਲ ਪਿੱਛੇ ਆਪਣੇ ਪਿੰਡ ਬੁਲਾ ਕੇ ਤੇ ਇੱਕ ਜਿਹੜਾ ਸੀਗਾ ਸੋਨੇ ਦਾ ਬਿਸਕੁਟ ਦਿੱਤਾ, ਜਾਣ ਕੇ ਮੈਨੂੰ ਗ੍ਰਿਫਤਾਰ ਕਰਨ ਵਾਸਤੇ। ਇਹਦੇ ਤੋਂ ਗਵਾਹੀ ਲਈ, ਜੇਲ੍ਹ ਸੀਗਾ, ਜੇਲ੍ਹ 'ਚ ਇਹਦੇ ਪ੍ਰੋਡਕਸ਼ਨ ਵਾਰੰਟ ਤੇ ਇਹਨੂੰ ਰਿਮਾਂਡ ਲਿਆ ਗਿਆ ਪੁਲਿਸ ਵੱਲੋਂ ਔਰ ਇਹਦੇ ਕੋਲੋਂ ਬਿਆਨ ਮੇਰੇ ਉਲਟ ਦਵਾ ਕੇ ਮੈਨੂੰ ਜਿਹੜਾ ਸੀਗਾ ਉਹ ਫਸਾਇਆ ਗਿਆ ਤੇ ਬਾਅਦ 'ਚ ਇਹਨੂੰ ਵਾਅਦੇ ਮਾਫ ਗਵਾਹ ਬਣਾਤਾ ਸਰਕਾਰ ਨੇ। ਅਗਰ ਮੈਂ ਤੁਹਾਨੂੰ ਫੋਟੋ ਦਿਖਾਵਾਂ, ਜਿੱਦਾਂ ਕੋਈ ਬਹੁਤ, ਮਤਲਬ ਕੀ ਕਹਿੰਦੇ ਹੁੰਦੇ ਆ ਕਿ ਜਿੱਦਾਂ ਜੇਬ ਕਤਰੇ ਹੁੰਦੇ ਆ, ਇਸ ਤਰ੍ਹਾਂ ਦਾ ਉਹਦਾ ਜਿਹੜਾ ਹੈਗਾ ਵਾ ਉਹ ਹੈਗੀ ਆ ਉਹਦੀ ਸ਼ਕਲ ਸੂਰਤ ਹੈਗੀ ਆ, ਕਿਉਂਕਿ ਜਿੱਦਾਂ ਦਾ ਬੰਦਾ ਜਿਹੋ ਜਿਹੇ ਕਾਰਜ ਕਰਦਾ, ਉਦਾਂ ਦੀ ਉਹਦੀ ਪਰਮਾਤਮਾ ਉਦਾਂ ਦੀ ਸ਼ਕਲ ਬਣਾ ਦਿੰਦਾ। ਤੁਸੀਂ ਦੇਖੋਗੇ ਚੋਰ ਉਚੱਕਿਆਂ ਦੀ ਸ਼ਕਲਾਂ ਜਿਹੜੀਆਂ ਉਹ ਚੋਰ ਉਚੱਕਿਆਂ ਵਰਗੀਆਂ ਹੀ ਨੇ। ਜਿਹੜੇ ਚੰਗੇ ਬੰਦੇ ਨੇ ਉਹਨਾਂ ਦੇ ਉਹਦੇ ਚਿਹਰੇ ਦੇ ਉੱਤੇ ਨੂਰ ਹੁੰਦਾ, ਜਿਹੜੇ ਗੁਰਬਾਣੀ ਨਾਲ ਜੁੜੇ ਨੇ, ਪਾਠ ਕਰਦੇ ਨੇ। ਸੋ ਇਹ ਬਹੁਤ ਮਾੜੇ ਕਿਰਦਾਰ ਦੇ ਬੰਦੇ ਨੇ। ਮੈਂ SSP ਨਾਲ ਵੀ ਗੱਲ ਕੀਤੀ ਆ, DSP ਨਾਲ ਵੀ ਕੀਤੀ ਆ ਔਰ SHO ਨਾਲ ਵੀ ਕੀਤੀ ਆ। ਮੇਰਾ ਇਹ ਮੰਨਣਾ ਵਾ ਕਿ ਆਹ ਜਿਹੜਾ ਡਰਾਮਾ ਉਹਨੇ ਕੀਤਾ ਕਿ ਇੱਥੇ ਜੀ ਮੈਂ ਚੰਡੀ ਆ ਜਾਂ ਮੈਂ ਫਲਾਨਾ ਗੁਰੂ ਆ, ਇਹ ਸਾਰਾ ਫਰਾਡ ਹੁੰਦਾ ਵਾ। ਇਹ ਅਲਟੀਮੇਟਲੀ ਪੁਲਿਸ ਵੀ ਜਿਹੜੀ ਆ, ਅਲਟੀਮੇਟਲੀ ਆ ਜਾ ਕੇ ਕਹਿਣ ਲੱਗ ਜਾਂਦੀ ਜੀ, ਇਹਦਾ ਹੀ ਕਸੂਰ ਸੀਗਾ ਜੀ, ਇਹ ਮੈਂਟਲ ਹੈ ਆਦਮੀ। ਆਮ ਤੁਸੀਂ ਦੇਖੋਗੇ ਕੋਈ ਮੈਂਟਲ ਨਹੀਂਗਾ। ਇਹ ਪਿੰਡ ਵਿੱਚ ਆ ਤੁਸੀਂ ਦੇਖ ਸਕਦੇ ਜਿਹੜਾ ਕਸ਼ਮੀਰ ਜਿਹੜਾ ਮੇਰੇ ਖਿਲਾਫ ਗਵਾਹ ਬਣਾਇਆ, ਇਹ ਮਤਲਬ ਕਿ ਮੇਰੇ ਨਾਲ ਇਹ ਜੀ ਕੰਮ ਕਰਦਾ ਸੀ, ਕਾਰੋਬਾਰ ਕਰਦਾ ਸੀ, ਆਹ ਬੰਦਾ ਜੀ ਤੁਸੀਂ ਦੇਖ ਸਕਦੇ ਕਿੱਦਾਂ ਦੀ ਇਹਦੀ ਸ਼ਕਲ ਹੈਗੀ ਆ। ਔਰ ਥੋੜੀ ਲੰਬੀ ਕਹਾਣੀ, ਉਹਦੇ 'ਚ ਮੈਂ ਜਾਣਾ ਨਹੀਂ ਚਾਹੁੰਦਾ। ਇਹ ਸਾਰਾ ਮੈਨੀਪੂਲੇਟ ਕੀਤਾ ਗਵਰਨਮੈਂਟ ਨੇ, ਕਿਉਂਕਿ ਸ਼ਾਇਦ ਮੇਰਾ ਖਿਆਲ ਹੈ ਕਿ ਉਹਨਾਂ ਕੋਲ ਮੇਰੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀਗਾ ਤੇ ਉਹਨਾਂ ਨੇ ਕਿਹਾ ਇਹਦਾ ਝੂਠੇ ਕੇਸ ਫੜ ਕੇ। ਤੁਸੀਂ ਮੇਰੇ ਇਲਾਕੇ ਦੇ ਹੋ, ਤੁਸੀਂ ਅੱਛੀ ਤਰ੍ਹਾਂ ਸਾਨੂੰ ਪਿਛਲੇ ਲਗਭਗ ਅੱਧੀ ਸਦੀ ਤੋਂ ਜਿਹੜੇ ਪੁਰਾਣੇ ਬੰਦੇ ਬੈਠੇ ਨੇ ਜਾਣਦੇ ਨੇ। ਤਾਂ ਮੈਂ ਕਹਿ ਰਿਹਾ ਸੀਗਾ ਕਿ ਇਹ ਜਿਹੜਾ ਇਨਸੀਡੈਂਟ ਹੁੰਦਾ ਨਾ, ਇਹ ਮੇਰੇ ਮੰਨਣ ਦੇ ਹਿਸਾਬ ਦੇ ਨਾਲ ਇਹਦੇ ਪਿੱਛੇ ਕੋਈ ਡੂੰਘੀ ਸਾਜ਼ਿਸ਼ ਹੋਊਗੀ, ਅਗਰ ਪੁਲਿਸ ਲੱਭਣਾ ਚਾਹਵੇ, ਕਿਉਂਕਿ ਬੰਦੇ ਤਾਂ ਪੁਲਿਸ ਦੇ ਨੇ।
ਇਹ ਬੰਦੇ ਤਾਂ ਪੁਲਿਸ ਦੇ ਨੇ, ਉਹਨਾਂ ਨੂੰ ਚੱਕ ਕੇ ਗਵਾਹੀ ਦਵਾਤੀ ਮੇਰੇ ਖਿਲਾਫ, ਮੈਨੂੰ ਕੇਸ ਫਸਾਤਾ। ਔਰ ਤੁਸੀਂ ਹੋਰ ਗੱਲ ਹੈਰਾਨ ਹੋਵੋਗੇ, ਭੈਣਾਂ ਵੀ ਸੁਣ ਕੇ ਹੈਰਾਨ ਹੋਣਗੀਆਂ। ਜਦੋਂ ਸ਼ਾਇਦ 15 ਜਨਵਰੀ ਮੇਰੀ 2024 ਨੂੰ ਇਸੇ ਸਾਲ 'ਚ ਹਾਈ ਕੋਰਟ ਨੇ ਇਸ ਜਿਹੜੇ ਡਰੱਗਸ ਵਾਲੇ ਮਸਲੇ 'ਚ ਮੇਰੀ ਜ਼ਮਾਨਤ ਹੋ ਰਹੀ ਸੀਗੀ, ਇਸੇ ਕਸ਼ਮੀਰ ਸਿੰਘ ਦੀ ਘਰਵਾਲੀ ਕੋਲੋਂ ਮੇਰੇ ਖਿਲਾਫ ਸ਼ਿਕਾਇਤ ਲਾ ਕੇ ਇੱਕ ਪਰਚਾ ਹੋਰ ਦਰਜ ਕਰਤਾ ਸਵੇਰੇ ਤੜਕੇ। ਉਹ ਇਹਦੀ ਘਰਵਾਲੀ ਸੀ, ਆਹ ਮੁੰਡੇ ਦੀ ਮਾਂ ਹੀ ਸੀ। ਸੋ ਇਹ ਕਿਹਦੇ ਬੰਦੇ ਨੇ? ਇਹ ਪੁਲਿਸ ਦੇ ਬੰਦੇ ਨੇ। ਜਿਹੜੇ ਬੰਦੇ ਪੁਲਿਸ ਦੇ ਕਹਿਣ ਤੇ ਗਵਾਹੀਆਂ ਦਿੰਦੇ ਨੇ ਝੂਠੀਆਂ, ਦੂਜਿਆਂ ਨੂੰ ਫਸਾਉਂਦੇ ਨੇ, ਇਹ ਪੁਲਿਸ ਦੇ ਬੰਦੇ ਨੇ ਮੇਰਾ ਉਹਨਾਂ। ਔਰ ਇਸ ਕਰਕੇ ਮੈਂ ਸਮਝਦਾ ਕਿ ਅਗਰ ਇਹਦੀ ਜਾਂਚ ਪ੍ਰੋਪਰ ਕੀਤੀ ਜਾਵੇ, ਜਿੱਦਾਂ ਆਪਾਂ ਇਕੱਲਾ ਇੱਕ ਬੰਦਾ ਫੜਨਾ ਵਾ ਤੇ ਉਹਨੂੰ ਛੱਡ ਦੇਣਾ, ਬਾਅਦ 'ਚ ਉਹਨੂੰ ਕਹਿਣਾ ਜੀ ਮੈਂਟਲ ਹੈ ਜੀ, ਕੋਈ ਸਰਟੀਫਿਕੇਟ ਵੀ ਬਣਾ ਸਕਦੇ ਨੇ। ਉੱਥੇ ਪਤਾ ਲੱਗਿਆ ਕਿ ਅੰਮ੍ਰਿਤਸਰ ਲੈ ਗਏ ਨੇ, ਭਾਵੇਂ ਉੱਥੇ ਮੈਂਟਲ ਹਸਪੀਟਲ 'ਚ ਅੰਮ੍ਰਿਤਸਰ 'ਚ ਬਣਾ ਦੇਣਗੇ ਜੀ ਇਹ ਮੈਂਟਲ ਹੈ ਬੰਦਾ, ਤੇ ਉਹਦੀ ਜ਼ਮਾਨਤ ਹੋ ਜੂਗੀ ਬਹੁਤ ਛੇਤੀ ਨਾਲ। ਪਰ ਇਹਨਾਂ ਦਾ ਕਿਰਦਾਰ, ਇਹਨਾਂ ਦਾ ਪਿਛੋਕੜ ਇਹ ਹੈ ਜੋ ਮੈਂ ਤੁਹਾਨੂੰ ਦੱਸਿਆ। ਮੈਂ ਕੱਲ ਆ ਨਹੀਂ ਸਕਿਆ, ਮੈਨੂੰ ਬੁਖਾਰ ਚੜ੍ਹਿਆ ਹੋਇਆ, ਹਾਲੇ ਵੀ ਮੈਂ ਠੀਕ ਨਹੀਂਗਾ, ਪਰ ਫਿਰ ਵੀ ਮੈਂ ਉੱਠ ਕੇ ਆਇਆ ਵਾਂ। ਮੈਨੂੰ ਬਹੁਤ ਅਫਸੋਸ ਹੈ। ਤੁਸੀਂ ਜੋ ਵੀ ਪ੍ਰੋਗਰਾਮ ਕੋਈ ਉਲੀਕੋਗੇ ਨਗਰ ਨਿਵਾਸੀ, ਜਾਂ ਮੈਨੂੰ ਜੇ ਕਹੋਗੇ ਕੋਈ, ਤੁਸੀਂ ਦੇਖ ਲੈਣੇ ਆਪਾਂ ਇਹਨਾਂ ਦਾ ਕੀ ਰਵੱਈਆ ਹਲੇ ਹੈਗਾ ਵਾ, ਫਿਰ ਆਪਾਂ ਉਸ ਹਿਸਾਬ ਨਾਲ ਆਪਣੀ ਜਿਹੜੀ ਕਾਰਵਾਈ ਆ, ਮੈਂ ਸਮਝਦਾ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ। ਇਹਦੇ ਪਿੱਛੇ ਜਾਂ ਤਾਂ ਕੋਈ ਏਜੰਸੀ ਆ ਇਦਾਂ ਦੀਆਂ ਬੇਅਦਬੀਆਂ ਕਰਾਉਣ ਵਾਸਤੇ, ਜਾਂ ਇਹਦੇ ਪਿੱਛੇ ਕੋਈ ਸੰਸਥਾਵਾਂ ਵੀ ਹਨ। ਆਹ ਬਹੁਤ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਆਪਾਂ ਪੰਜਾਬ ਦੇ ਲੋਕੀ ਵੈਸੇ ਵੀ ਬੜਾ ਨੁਕਸਾਨ ਉਠਾ ਰਹੇ ਨੇ। ਆਪਾਂ ਨੂੰ ਇਦਾਂ ਹੀ ਬਦਨਾਮ ਕਰਕੇ ਫਿਰ ਕੁੱਟਣ ਵਾਲਾ ਮੌਕਾ ਮਿਲ ਜਾਂਦਾ ਉਹਨਾਂ ਨੂੰ। ਫਿਰ ਆਪਾਂ ਨੂੰ ਕਈ ਤਰ੍ਹਾਂ ਦੇ ਅਲੱਗਵਾਦੀ ਜੀ, ਇਹ ਖਾਲਿਸਤਾਨੀ ਜੀ, ਕਈ ਤਰ੍ਹਾਂ ਦੀ ਗੱਲਾਂ ਕਹਿਣ ਦਾ ਉਹਨਾਂ ਨੂੰ ਮੌਕਾ ਮਿਲ ਜਾਂਦਾ ਵਾ।
ਜਦੋਂ ਬਾਹਰ ਆਉਂਦਾ ਰਾਮ ਰਹੀਮ, ਉਦੋਂ ਹੀ ਬੇਅਦਬੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਆਹ ਜਿਹੜੀ ਗੱਲ ਤੁਸੀਂ ਦੇਖ ਹੀ ਰਹੇ ਹੋ, ਔਰ ਹਾਲੇ ਮਗਰਲੀਆਂ ਬੇਅਦਬੀਆਂ ਦਾ ਇਨਸਾਫ ਨਹੀਂ ਹੋਇਆ। ਆਹ ਜਿਹੜੀ ਸਰਕਾਰ ਹੈ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ 2.5 ਸਾਲ ਹੋ ਗਏ ਨੇ, ਜਿਹੜਾ ਡੇਰਾ ਸੱਚਾ ਸੌਦਾ ਦਾ ਸਾਧ ਆ, ਉਹ ਮੇਨ ਅਕਿਊਜ਼ਡ ਆ। ਜਿਹੜੇ ਤਿੰਨ ਪਰਚੇ ਦਰਜ ਹੋਏ ਨਾ ਬੇਅਦਬੀਆਂ ਦੇ ਫਰੀਦਕੋਟ ਚ, ਜਿਹੜੇ ਬੁਰਜ ਜਵਾਹਰ ਸਿੰਘ ਵਾਲਾ ਤੇ ਮਲਕੋ ਤੇ ਬਰਗਾੜੀ ਵਗੈਰਾ, ਉਹਦੇ ਜੋ ਮੇਨ ਅਕਿਊਜ਼ਡ ਆ। ਪਰ ਜਿੱਦਾਂ ਹੁਣ ਇਸ ਬੰਦੇ ਦੇ ਉੱਤੇ 295 ਲਾਈ ਧਾਰਾ ਉਹਨਾਂ ਨੇ, 295 ਜਿਹੜੀ ਧਾਰਾ ਨਾ, ਇਹਦੀ ਪ੍ਰਵਾਨਗੀ ਸਟੇਟ ਗਵਰਨਮੈਂਟ ਦਿੰਦੀ ਹੈ। ਪੁਲਿਸ ਕੋਲ ਅਧਿਕਾਰ ਨਹੀਂ ਕਿ ਜਦੋਂ ਐਸਐਚਓ ਭੁਲੱਥ ਵਾਲਾ ਚਲਾਨ ਨਹੀਂ ਪੇਸ਼ ਕਰ ਸਕਦਾ। ਇਹਦੀ ਪ੍ਰਵਾਨਗੀ ਸਟੇਟ ਗਵਰਨਮੈਂਟ, ਯਾਨੀ ਕਿ ਗ੍ਰਹਿ ਵਿਭਾਗ ਨੇ ਚੰਡੀਗੜ੍ਹੋਂ ਦੇਣੀ। ਉਹ ਬਾਬੇ ਦੇ ਖਿਲਾਫ ਭਗਵੰਤ ਮਾਨ ਨੇ 3 ਸਾਲ ਹੋ ਗਏ, 2.5 ਸਾਲ ਹੋ ਗਏ, ਪ੍ਰਵਾਨਗੀ ਨਹੀਂ ਦਿੱਤੀ। ਉਹ ਬੜੇ ਸੋਹਣੇ ਬੈਠੇ ਨੇ। ਉਹ ਸਾਰੀਆਂ ਜਿੰਨੀਆਂ ਟ੍ਰਾਇਲਸ ਫਰੀਦਕੋਟ ਚੱਲਦੀਆਂ ਸੀ, ਉਹ ਉਹਨਾਂ ਨੇ ਹਾਈ ਕੋਰਟ ਵਿੱਚ ਜਾ ਕੇ ਸਟੇ ਕਰਾਤੀਆਂ ਨੇ। 3-4 ਮਹੀਨਿਆਂ ਤੋਂ, ਮਾਰਚ ਦੀਆਂ ਅਖੀਰਲੇ ਸਟੇ ਹੋਏ ਨੇ। ਕਿਤੇ ਜਾ ਕੇ ਸੁਪਰੀਮ ਕੋਰਟ ਨੇ ਕੋਸ਼ਿਸ਼ ਕੀਤੀ ਵੀ ਇਹ ਟ੍ਰਾਇਲ ਇੱਥੇ ਹੋਣੀ ਚਾਹੀਦੀ। ਬਹੁਤੀਆਂ ਟ੍ਰਾਇਲਸ ਇਹ ਬਾਬਾ ਬਹੁਤ ਆਪਣੇ ਇਨਫਲੂਐਂਸ ਦੇ ਨਾਲ ਉਹ ਪੰਜਾਬ ਤੋਂ ਬਾਹਰ ਕੱਢ ਕੇ ਲੈ ਗਿਆ। ਕਿਸੇ ਨੇ ਇਹ ਨਹੀਂ ਕੋਸ਼ਿਸ਼ ਕੀਤੀ ਕਿ ਜਿਹੜੀਆਂ ਟ੍ਰਾਇਲਸ ਆ ਪੰਜਾਬ ਦੇ ਵਿੱਚ ਫਰੀਦਕੋਟ ਹੀ ਚੱਲਣੀਆਂ ਚਾਹੀਦੀਆਂ। ਸੋ ਮਗਰਲੀਆਂ ਬੇਅਦਬੀਆਂ 9 ਸਾਲ ਤੋਂ ਲਟਕਦੀਆਂ ਆਉਂਦੀਆਂ ਨੇ। ਬਹੁਤ ਅਫਸੋਸ ਹੈ ਕਿ ਸਾਡੀ ਸਟੇਟ ਹੋਵੇ, ਇੱਕੋ ਹੀ ਸਟੇਟ ਹੈ ਜਿੱਥੇ ਸਿੱਖਾਂ ਦਾ ਬੋਲਬਾਲਾ ਵਾ ਜਾਂ ਗੁਰੂ ਨਾਨਕ ਨਾਮ ਲੇਵਾ ਦਾ ਬੋਲਬਾਲਾ ਵਾ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੂਜਦੇ, ਗੁਰੂ ਗ੍ਰੰਥ ਸਾਹਿਬ ਕਿਸੇ ਇੱਕ ਵਰਗ ਦਾ ਨਹੀਂਗਾ, ਕਿਸੇ ਇੱਕ ਧਰਮ ਦਾ ਨਹੀਂਗਾ। ਮੰਨ ਲਓ ਤੁਸੀਂ ਗੱਲ, ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਵਾ। ਇੱਕ ਵਾਰ ਮੈਨੂੰ ਯਾਦ ਆ, ਮੈਂ ਛੋਟਾ ਹੀ ਸੀਗਾ ਤੇ ਈਰਾਨ ਦਾ ਇੱਕ ਰਾਸ਼ਟਰਪਤੀ ਹੋਇਆ, ਉਹ ਵੀ ਬੜਾ ਪੜ੍ਹਿਆ ਲਿਖਿਆ ਸੀਗਾ, ਰਫਸੰਜਾਨੀ। ਸ਼ਾਇਦ ਗੱਲ ਹੈਗੀ 91-92 ਦੀ। ਉਹ ਭਾਰਤ ਦੌਰੇ ਤੇ ਆਇਆ ਤੇ ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਸੀਗਾ ਨਰਸਿਮਹਾ ਰਾਓ ਉਸ ਵੇਲੇ, ਉਹ ਵੀ ਪੰਜ ਛੇ ਜ਼ੁਬਾਨਾਂ ਜਾਣਦਾ ਸੀ, ਬੜਾ ਇੰਟੈਲੀਜੈਂਟ ਸੀਗਾ। ਰਫਸੰਜਾਨੀ ਨੇ ਉਦੋਂ ਪੁੱਛਿਆ, ਗੱਲਾਂ ਟੀਵੀ ਦੇ ਉੱਤੇ ਆਈਆਂ ਉਸ ਵੇਲੇ, ਮੈਂ ਤੇ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵੀ ਦੇਖ ਰਹੇ ਸੀਗੇ। ਉੱਥੇ ਰਫਸੰਜਾਨੀ ਨੇ ਪੁੱਛਿਆ ਇਹਨਾਂ ਨੂੰ ਕਿ ਆਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ, ਇਹ ਕੀ ਆ? ਇੱਕ ਸ਼ਬਦ, ਇੱਕ ਸਵਾਲ ਪੁੱਛਿਆ ਉਹਨੇ। ਹੁਣ ਇੱਕ ਸਵਾਲ ਦਾ ਜਵਾਬ ਕੋਈ ਦੇਣਾ ਚਾਹਵੇ ਤਾਂ ਭਾਵੇਂ 15 ਮਿੰਟ, ਅੱਧਾ ਘੰਟਾ, 10 ਘੰਟੇ ਵੀ ਲਾ ਸਕਦਾ, ਪਰ ਉਹ ਬੜਾ ਇੰਟੈਲੀਜੈਂਟ ਪ੍ਰਾਈਮ ਮਿਨਿਸਟਰ ਸੀ। ਉਹ ਕਹਿੰਦਾ ਜੀ, ਜੇ ਸਾਰਿਆਂ ਧਰਮਾਂ ਦਾ ਕੋਈ ਨਿਚੋੜ ਕੱਢ ਕੇ ਇੱਕ ਧਰਮ ਬਣਾਉਣਾ ਹੋਵੇ ਤੇ ਉਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਐਡਾ ਮਾਡਰਨ ਸਾਰਾ ਇਤਿਹਾਸ ਹੈ, ਇਹਦੇ 'ਚ ਕੋਈ ਮਿਥਿਹਾਸ ਨਹੀਂਗਾ, ਸਾਰਾ ਕੁਝ ਦਰਜ ਹੈ। ਸੋ ਇਹ ਸਾਨੂੰ ਵਿਰਾਸਤ 'ਚ ਮਿਲਿਆ ਹੋਇਆ ਵਾ। ਔਰ ਜੋ ਕੁਝ ਇੱਥੇ ਕੱਲ ਹੋਇਆ ਵਾ, ਮੈਂ ਦੇਖਿਆ ਕੱਲ ਸੰਗਤ ਨੇ ਉੱਥੇ ਪ੍ਰੋਟੈਸਟ ਵੀ ਕੀਤਾ, ਸਾਰੀਆਂ ਜਥੇਬੰਦੀਆਂ ਆਈਆਂ। ਮੈਂ ਉਹਨਾਂ ਦਾ ਇੱਥੇ ਸਾਡੇ ਇਲਾਕੇ ਦੇ ਵਿੱਚ ਆਉਣ ਤੇ ਜਿਨ੍ਹਾਂ ਲੋਕਾਂ ਨੇ ਇਨਸਾਫ ਦੀ ਲੜਾਈ ਲੜੀ, ਉਹਨਾਂ ਦਾ ਧੰਨਵਾਦ ਵੀ ਕਰਦਾ। ਜੋ ਵੀ ਤੁਸੀਂ ਜਾਂ ਜੋ ਕੋਈ ਹੋਰ ਜਥੇਬੰਦੀਆਂ ਧਾਰਮਿਕ ਤੌਰ ਦੇ ਉੱਤੇ, ਕਿਉਂਕਿ ਕਈ ਵਾਰੀ ਅਸੀਂ ਜਦੋਂ ਕਰਦੇ ਤਾਂ ਕਹਿੰਦੇ ਜੀ ਸ਼ਾਇਦ ਇਹ ਸਿਆਸੀ ਤੌਰ ਦੇ ਉੱਤੇ ਕੋਈ ਲਾਹਾ ਲੈਣਾ ਚਾਹੁੰਦੇ ਨੇ। ਕਈ ਵਾਰੀ ਅਸੀਂ ਨਹੀਂ ਕਰਦੇ, ਮੈਂ ਤੁਹਾਡੇ ਨਾਲ ਹਾਂ, ਮੈਂ ਪਿੱਛੇ ਬਹਿ ਕੇ ਵੀ ਕਰ ਸਕਦਾ, ਬਿਨਾਂ ਬੋਲੇ ਵੀ ਕਰ ਸਕਦਾ, ਅੱਗੇ ਲੱਗ ਕੇ ਵੀ ਕਰ ਸਕਦਾ, ਸਾਰਾ ਕੁਝ ਕਰ ਸਕਦਾ। ਪਰ ਮੈਂ ਤੁਹਾਨੂੰ ਯਕੀਨ ਦਿਵਾਉਣ ਆਇਆ ਕਿ ਆਪਾਂ ਇਸ ਦੀ ਲੜਾਈ ਜਿਹੜੀ ਹੈਗੀ ਆ, ਉਹ ਆਪਾਂ ਅੱਗੇ ਲਿਜਾਣੀ ਚਾਹੀਦੀ ਆ, ਨਹੀਂ ਤਾਂ ਇਦਾਂ ਦੀਆਂ ਬੇਅਦਬੀਆਂ ਹੋਰ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਸਾਡਾ ਅਪਮਾਨ ਹੋਰ ਹੋਵੇਗਾ। ਤੇ ਨਾਲ ਕਈ ਵਾਰੀ ਇਹ ਗੱਲ ਅੱਗ ਫੈਲਦੀ ਫੈਲਦੀ ਬਹੁਤ ਭਿਆਨਕ ਅੱਗ ਵਿੱਚ ਬਦਲ ਜਾਂਦੀ। ਤੁਸੀਂ ਦੇਖਿਆ ਹੋਣਾ ਕੱਲ ਪਰਸੋਂ, 2-3 ਦਿਨ ਪਹਿਲਾਂ ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਲੁੱਟ ਖਸੁੱਟ ਕੀਤੀ ਉਹਨਾਂ ਨੇ। ਇਹ ਸਾਰਾ ਸ਼ਰਾਰਤੀ ਐਲੀਮੈਂਟ ਹੈ। ਇਹਨਾਂ ਦੀ ਕੋਸ਼ਿਸ਼ ਹੁੰਦੀ ਕਿ ਕਿਸੇ ਤਰੀਕੇ ਨਾਲ ਪੰਜਾਬ ਦਾ ਜਿਹੜਾ ਵਾਤਾਵਰਨ ਆ ਉਹਨੂੰ ਖਰਾਬ ਕਰੋ, ਦੰਗੇ ਕਰਾਓ, ਲੜਾਓ। ਇਸ ਗੱਲਾਂ ਤੋਂ ਸਾਰੀਆਂ ਤੋਂ ਆਪਾਂ ਇਹਤਿਆਤ। ਪਰ ਇਹ ਜਿਹੜਾ ਬੰਦਾ ਹੈ ਜਿਸ ਨੇ ਬੇਅਦਬੀ ਕੀਤੀ, ਇਹਦਾ ਜਿਹੜਾ ਪਿਛੋਕੜ ਹੈ, ਇਹ ਸਾਰਾ ਪੁਲਿਸ ਨਾਲ, ਗਵਰਨਮੈਂਟ ਨਾਲ ਕਨੈਕਟਡ ਹੈਗਾ ਵਾ ਔਰ ਉਹਨਾਂ ਦੀ ਕਹਿਣ ਦੇ ਉੱਤੇ ਚੱਲਣ ਵਾਲੇ ਬੰਦੇ ਨੇ। ਔਰ ਇਹਦੀ ਜਾਂਚ ਜਿਹੜੀ ਆ ਉਹ ਪੂਰੀ ਪੁਖਤਾ ਦੂਰ ਤੱਕ ਹੋ ਕੇ, ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਤਸੱਲੀ ਹੋ ਸਕੇ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ ਉਹਦੀ ਇਨਸਾਫ ਜਿਹੜਾ ਉਹ ਮਿਲ ਸਕੇ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਤੁਸੀਂ ਜੋ ਵੀ ਐਫਰਟ ਕੀਤਾ ਸਾਰਿਆਂ ਨੇ, ਪਿੰਡ ਵਾਲਿਆਂ ਨੇ, ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ। ਮੈਨੂੰ ਨਿਸ਼ਾਨ ਹੁਣੀ ਦੱਸਦੇ ਰਹੇ ਨੇ ਮਿੰਟੋ ਮਿੰਟੀ ਜੋ ਕੁਝ ਕੱਲ ਹੋ ਰਿਹਾ ਸੀਗਾ, ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਆਪਾਂ ਸਾਰਿਆਂ ਨੇ ਜੋ ਵੀ ਕਰਨਾ ਸ਼ਾਂਤਮਈ ਕਰੀਦਾ, ਆਪਾਂ ਜ਼ਿੰਦਗੀ 'ਚ ਕੋਈ ਵਾਇਲੈਂਟਲੀ ਤਾਂ ਕੀਤਾ ਨਹੀਂ ਕੁਝ ਵੀ ਕਦੀ ਕਿਸੇ ਨੇ। ਤੇ ਆਪਾਂ ਅਗਲਾ ਵੀ ਜੇ ਕੋਈ ਪ੍ਰੋਗਰਾਮ ਹੋਊਗਾ, ਕਿਸੇ ਨੇ ਕੋਈ ਰਾਏ ਵੀ ਦੇਣੀ, ਤੁਸੀਂ ਦੇ ਸਕਦੇ ਹੋ, ਕੋਈ ਮੈਨੂੰ ਸੁਝਾਅ ਦੇਣਾ, ਕੁਝ ਕਰਨਾ, ਤੇ ਆਪਾਂ ਸਾਰੇ ਉਸ ਹਿਸਾਬ ਨਾਲ ਰਲ ਮਿਲ ਕੇ ਕਰ ਲਾਂਗੇ। ਤੇ ਇਹਨੂੰ ਅਸੀਂ ਫੋਲੋ ਅਪ ਜਿਹੜਾ ਹੈ ਉਹ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ, ਇੱਥੇ ਮੈਨੂੰ ਥੋੜਾ ਲੇਟ ਹੋਇਆ, ਮੈਨੂੰ ਦੱਸਿਆ ਕਿ 11 ਕੁ ਵਜੇ ਦੇ ਤੁਸੀਂ ਇਕੱਤਰ ਸੀਗੇ, ਮੈਂ ਥੋੜਾ ਲੇਟ ਹੋਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।